ਬਹੁਤ ਵੱਡੀ ਖਬਰ ਹੈ ਜਿਵੇਂ ਕਿ ਅੱਜ ਤੁਹਾਨੂੰ ਇੱਕ ਬਹੁਤ ਵੱਡਾ ਸੱਪ ਦਿਖਾਉਣ ਜਾ ਰਹੇ ਹਾਂ ਪੰਜਾਬ ਦੀ ਪੁਲਸ ਦੇ ਵਿੱਚ ਡੀਐਸਪੀ ਕੁਮਾਰੀ ਮਹਿਲਾ ਉਹਦੇ ਇਸ਼ਕ ਦੇ ਵਿੱਚ ਇੱਕ ਕਾਰੋਬਾਰੀ ਅੰਨਾ ਹੋ ਗਿਆ ਤੇ ਉਹਨੇ ਇੱਕ ਹੋਟਲ 2 ਕਰੋੜ ਰੁਪਈਆ ਉਹਨੂੰ ਦੇ ਦਿੱਤਾ ਸੀ ਤਾਂ ਪਾਰਾ ਇਸ ਖਬਰ ਨੇ ਪੰਜਾਬ ਦਾ ਮੁੱਖ ਮੰਤਰੀ ਪੁਸਾ ਦਿੱਤਾ ਕਿਵੇਂ ਪੁਸਾ ਦਿੱਤਾ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਦੇ ਹਾਂ ਕਿਉਂਕਿ ਮਹਿਲਾ ਡੀਐਸਪੀ ਹੈ ਕਾਰੋਬਾਰੀ ਦੇ ਨਾਲ ਪਹਿਲਾਂ ਉਹ ਇਸ਼ਕ ਹੁੰਦਾ ਉਹਨੂੰ ਉਹਦੇ ਹੁਸਨ ਦੇ ਵਿੱਚ ਉਹਨੇ ਅੰਨਾ ਹੋ ਕੇ ਆਪਣਾ 2 ਕਰੋੜ ਰੁਪਈਆ ਔਰ ਇੱਕ ਹੋਟਲ ਦਾ ਤੋਹਫਾ ਦੇ ਦਿੱਤਾ ਜੀ ਉਸ ਤੋਂ ਬਾਅਦ ਦੁਸ਼ਮਣੀ ਖੜੀ ਹੋ ਜਾਂਦੀ ਹੈ ਕਿਵੇਂ ਹੋ ਗਈ ਹੈ ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ ਯਾਨੀ ਪੰਜਾਬ ਦੀ ਸਰਕਾਰ ਵੀ ਕਟਾਰੇ ਵਿੱਚ ਖੜਾ ਦਿੱਤੀ ਹੈ ਕਿਉਂਕਿ ਮੁੱਖ ਮੰਤਰੀ ਤੇ ਪਹਿਲਾਂ ਵੀ ਸਵਾਲ ਉੱਠੇ ਸੀ ਜਦੋਂ ਕਿ ਕਈ ਡੀਐਸਪੀ ਫੜੇ ਜਾਂਦੇ ਆ ਕਈ ਭੁੰਨਰ ਵਰਗੇ ਡੀਆਈਜੀ ਵੀ ਫੜੇ ਜਾਂਦੇ ਨੇ ਦਾਦੇ ਵੀ ਪੰਜਾਬ ਦੀ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਦੁਆਰਾ ਕੋਸਿਆ ਗਿਆ ਸੀ ਕਿ ਇਹਨਾਂ ਦੇ ਰਾਜ ਦੇ ਅੰਦਰ ਵੱਡੇ-ਵੱਡੇ ਅਫਸਰਾਂ ਦਾ ਫੜਿਆ ਜਾਣਾ ਔਰ ਦੂਜੇ ਪਾਸੇ ਪਹਿਲਾਂ ਜਿਹੜੀ ਇੱਕ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਤੋਂ ਵੀ ਫੜੀ ਜਾਂਦੀ ਹੈ ਉਹਦਾ ਵੀ ਮਾਮਲਾ ਕੁਝ ਐਸਾ ਹੀ ਸੀ ਜਾਨੀ ਚਿੱਟੇ ਦੇ ਸਮੇਤ ਬਠਿੰਡੇ ਦੇ ਵਿੱਚੋਂ ਫੜੀ ਜਾਂਦੀ ਹੈ ਤਾਂ ਉਹਦੇ ਉੱਤੇ ਵੀ ਇਸ਼ਕ ਦਾ ਮਾਮਲਾ ਔਰ ਬਹੁਤ ਸਾਰੇ ਹੋਰ ਗੰਭੀਰ આરોਪ ਲੱਗੇ ਸੀ ਇਹਦੇ ਵਿੱਚ ਵੀ ਕੁਝ ਐਸਾ ਹੀ ਹੈ ਕਿ ਜਿਹੜੀ ਕਾਰੋਬਾਰੀ ਦੇ ਨਾਲ ਡੀਐਸਪੀ ਮੈਲਾ ਦਾ ਫੜਿਆ ਜਾਣਾ ਇਹ ਕੋਈ ਮਾਮੂਲੀ ਗੱਲ ਨਹੀਂ ਹੈ ਪਰ ਇਹ ਹੈ ਕੌਣ ਹੈ ਕਿੱਥੋਂ ਆ ਮਾਮਲਾ ਕਿੱਥੋਂ ਦਾ ਇਹ ਖਬਰ ਸੁਣਾਉਣੇ ਉਸ ਤੋਂ ਬਾਅਦ ਅਗਲੀ ਅਪਡੇਟ ਪੰਜਾਬ ਦੇ ਮੁੱਖ ਮੰਤਰੀ ਔਰ ਸੁਖਬੀਰ ਸਿੰਘ ਬਾਦਲ ਔਰ ਇਹ ਡੀਐਸਪੀ ਔਰ ਕਾਰੋਬਾਰੀ ਦੇ ਵਿਚਾਲੇ ਮਾਮਲਾ ਕੀ ਬਣ ਗਿਆ ਸੁਣੋ ਇੱਕ ਮੈਲਾ ਡੀਐਸਪੀ ਦੇ ਇਸ਼ਕ ਦੇ ਵਿੱਚ ਕਾਰੋਬਾਰੀ ਨੇ ਆਪਣੀ ਦੌਲਤ ਲੁਟਾ ਦਿੱਤੀ ਕਰੋੜਾ ਰੁਪਏ ਲੁਟਾ ਦਿੱਤੇ ਤੇ ਮਸਲਾ ਕਿੱਥੋਂ ਦਾ ਹੈ ਤੇ ਗੱਲ ਕਿੱਥੋਂ ਦੀ ਹੈ ਕਿਦੇ ਬਾਰੇ ਗੱਲ ਹੋ ਰਹੀ ਹੈ ਡੀਐਸਪੀ ਤੇ ਕਾਰੋਬਾਰੀ ਦਾ ਪਿੱਛਾ ਪੈ ਗਿਆ ਕਹਿੰਦੇ ਜੀ ਕਾਰੋਬਾਰੀ ਨੇ ਕਰੋੜਾਂ ਰੁਪਏ ਲਟਾ ਦੇ ਤੁਹਾਡੀ ਐਸਪੀ ਦੇ ਉਹ ਬਿਲਕੁਲ ਕਹਿ ਦਿੰਦੇ ਕਿ ਉਸ ਡੀਐਸਪੀ ਜਿਹੜੀ ਸੀ ਉਹ ਕਾਫੀ ਉਹਦੇ ਇਸ਼ਕ ਦੇ ਵਿੱਚ ਅੰਨਾ ਜਾਂ ਹੁਸਨ ਦੇ ਵਿੱਚ ਅੰਨਾ ਹੋ ਗਿਆ ਇੱਕ ਕਾਰੋਬਾਰੀ ਤੇ ਮਾਮਲਾ ਜਿਹੜਾ ਪਿਆਰ ਚ ਹੀ ਉਹ ਦੁਸ਼ਮਣੀ ਦੇ ਵਿੱਚ ਬਦਲ ਚੁੱਕਾ ਤੇ ਹੁਣ ਮਸਲਾ ਕੋਰ ਕਚੈਰੀਆਂ ਦੇ ਵਿੱਚ ਜਾ ਚੁੱਕਾ ਡੀਐਸਪੀ ਜਿਹੜੀ ਆ ਉਹ ਕੁਵਾਰੀ ਸੀ ਜਦਕਿ ਕਾਰੋਬਾਰੀ ਉਹ ਵਿਆਹ ਸੀ ਤੇ ਗੱਲ ਜਦੋਂ ਪਰਿਵਾਰਾਂ ਤੱਕ ਪਹੁੰਚੀ ਤੇ ਮਾਮਲਾ ਕਾਫੀ ਵਿਗੜ ਗਿਆ ਡੀਐਸਪੀ ਤੇ ਦਮੰਨਿਆ ਗਿਆ ਕਿ ਇੰਨੇ ਉਹ ਇਨਾ ਫਿਦਾ ਹੋ ਗਿਆ ਸੀ ਕਿ ਉਹਨੇ ਆਪਣੇ ਇੱਕ ਹੋਟਲ ਡੀਐਸਪੀ ਦੇ ਭਰਾ ਦੇਤੇ ਵੀ ਨਾਮ ਲਗਾ ਦਿੱਤਾ 2 ਕਰੋੜ ਰੁਪਏ ਦੇ ਤੋਹਫੇ ਵੀ ਦਿੱਤੇ ਹੈਗੇ ਤੇ ਹੁਣ ਇਲਜ਼ਾਮ ਲੱਗੇ ਕਿ ਡੀਐਸਪੀ ਨੇ ਧੱਕੇ ਦੇ ਨਾਲ ਜਿਹੜਾ ਵਾ ਹੋਟਲ ਆਪਣੇ ਭਰਾ ਦੇ ਨਾਮ ਤੇ ਕਰਵਾ ਲਿਆ ਖਬਰ ਸਾਹਮਣੇ ਆ ਰਹੀ ਹੈ ਰਾਏਪੁਰ ਰਾਏਪੁਰ ਦੇ ਵਿੱਚ ਇੱਕ ਡੀਐਸਪੀ ਆ ਲੜਕੀ ਕਲਪਨਾ ਵਰਮਾ ਉਹਦੇ ਇਸ਼ਕ ਦੇ ਵਿੱਚ ਉਹਦੇ ਰੋਸਨ ਦੇ ਵਿੱਚ ਅੰਨਾ ਹੋਇਆ ਉੱਥੋਂ ਦਾ ਇੱਕ ਵਪਾਰੀ ਜਿਸ ਤੇ ਹੁਣ ਡੀਐਸਪੀ ਤੇ ਉਹਨੇ ਉਸ ਵਪਾਰੀ ਨੇ ਗੰਭੀਰ ਦੋਸ਼ ਲਗਾ ਦਿੱਤੇ ਨੇ ਜਿਸ ਤੋਂ ਬਾਅਦ ਇਹ ਮਾਮਲਾ ਪਿਆਰ ਧੋਖਾ ਤੇ ਬਲੈਕਮੇਲਿੰਗ ਵਾਲਾ ਬਣ ਗਿਆ ਪੂਰਾ ਵਿਵਾਦ ਇਸ ਕਦਰ ਪਹੁੰਚ ਗਿਆ ਕਿ ਪੂਰੇ ਸ਼ਹਿਰ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਜਾਂ ਪੂਰੀ ਸਟੇਟ ਦੇ ਵਿੱਚ ਇਸ ਉਸਨ ਦੀਆਂ ਗੱਲਾਂ ਹੋ ਰਹੀਆਂ ਨੇ ਇਸ ਇਸ਼ਕ ਦੀਆਂ ਗੱਲਾਂ ਹੋ ਰਹੀਆਂ ਪਿਆਰ ਦੀਆਂ ਗੱਲਾਂ ਹੋ ਰਹੀਆਂ ਨੇ ਹੁਣ ਸਭ ਤੋਂ ਵੱਡੀ ਵੱਡੀ ਗੱਲ ਹੈ ਕਿ ਜਿਹੜੀ ਡੀਐਸਪੀ ਆ ਡੀਐਸਪੀ ਉੱਥੇ ਲੱਗੀ ਹੋਈ ਸੀ ਜਿਸ ਤੋਂ ਬਾਅਦ ਮਾਮਲਾ ਇੱਕ ਕਾਮਨ ਫਰੈਂਡ ਦੇ ਜਰੀਏ ਇੱਕ ਡੀਐਸਪੀ ਤੇ ਇੱਕ ਵਪਾਰੋਬਾਰੀ ਮਿਲੇ ਸੀ ਤਾਂ ਸੁਣ ਲਿਆ ਪੰਜਾਬ ਵਾਲੇ ਇਹ ਖਬਰ ਤਾਂ ਤੁਸੀਂ ਸੁਣ ਲਈ ਹੈ ਕਿ ਡੀਐਸਪੀ ਦੇ ਇਸ਼ਕ ਦੇ ਵਿੱਚ ਇੱਕ ਵਪਾਰੀ ਅੰਨਾ ਹੋ ਕੇ ਆਪਣਾ ਸਾਰਾ ਕੁਝ ਹੀ ਲੁਟਾ ਦਿੱਤਾ ਉਹਨੇ ਔਰ ਹੁਣ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਘੇਰਨਗੇ ਕਿਉਂ ਕਿਉਂਕਿ ਜਦੋਂ ਡੀਆਈਜੀ ਭੁੱਲਰ ਸਾਹਿਬ ਫੜੇ ਜਾਂਦੇ ਹਨ ਬਹੁਤ ਵੱਡੇ ਮਾਮਲੇ ਦੇ ਵਿੱਚ 7 ਕਰੋੜ ਰੁਪਈਆ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੁੰਦਾ ਤੇ 2.5 ਕਿਲੋ ਸੋਨਾਂ ਦੀ ਵੀ ਬਰਾਮਦੀ ਹੁੰਦੀ ਹੈ ਉਦੋਂ ਵੀ ਸੁਭੀਤ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਰਅ ਹਾਂ ਇਸੇ ਹੀ ਮੁੱਦੇ ਪ੍ਰਤੀ ਘੇਰ ਲਿਆ ਸੀ ਔਰ ਹੁਣ ਫੇਰ ਤੋਂ ਮਾਮਲਾ ਕੁਛ ਐਸਾ ਹੀ ਹੈ ਕਿਉਂਕਿ ਪੰਜਾਬ ਦੀ ਪੁਲਿਸ ਦੇ ਵਿੱਚ ਇਹ ਲੜਕੀ ਹੈ ਜਿਹੜੀ ਉਹ ਡੀਐਸਪੀ ਹੈ ਕੁਵਾਰੀ ਹੈ ਪਰ ਉਹਨੇ ਇੱਕ ਵਪਾਰੀ ਦੇ ਨਾਲ ਐਸਾ ਜਿਹੜਾ ਕਿ ਖੇਲ ਵਿੱਚ ਉਸ ਤੋਂ ਬਾਅਦ ਜਿਹੜਾ ਹੋਟਾ ਦਿੱਤਾ ਸੀ ਨਾ ਵਪਾਰੀ ਨੇ ਉਹਨੂੰ ਤੋਹਫੇ ਦੇ ਵਿੱਚ ਉਹਨੇ ਧੱਕੇ ਦੇ ਨਾਲ ਕਹਿੰਦੀ ਜੀ ਆਪਣੇ ਭਰਾ ਦੇ ਨਾਮ ਕਰਵਾ ਦਿੱਤਾ ਤਾਂ ਇਹ ਤਾਂ ਰਹਿ ਗਈ ਇੱਕ ਪਾਸੇ ਗੱਲ ਪਰ ਸੁਖਵੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਇਸੇ ਮਾਮਲੇ ਦੇ ਨਾਲ ਸਿੱਟਣ ਦੀ ਹੁਣ ਕੋਸ਼ਿਸ਼ ਕਰਨਗੇ ਖਬਰਾਂ ਦੇ ਵਿੱਚ ਤੁਹਾਡੇ ਇਹ ਗੱਲਾਂ ਸਾਹਮਣੇ ਆ ਜਾਣਗੀਆਂ ਕਿ ਕੋਈ ਮੁੱਦਾ ਨਹੀਂ ਹੈ ਪੰਜਾਬ ਦੇ ਅੰਦਰ ਕਿ ਸੁਖਵੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਘੇਰ ਲੈਣ ਉਹ ਇਹੋ ਜਿਹੇ ਹੀ ਮੁੱਦੇ ਲੱਭਦੇ ਨੇ ਕਿ ਕੋਈ ਨਵੀਂ ਖਬਰ ਨਿਕਲ ਕੇ ਆਵੇ ਤੇ ਇਹਨਾਂ ਦੇ ਉੱਤੇ ਕੋਈ ਨਾ ਕੋਈ આરોਪ ਲੱਗੇ ਤੇ ਪੰਜਾਬ ਦੀ ਸਰਕਾਰ ਨੂੰ ਦੋਨੇ ਹੱਥੀ ਸਿੱਟਣ ਦੀ ਕੋਸ਼ਿਸ਼ ਲਗਾਤਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੇ ਵਕੀਲਾਂ ਉਹਨਾਂ ਦੇ ਵਰਕਰਾਂ ਦੁਆਰਾ ਕੀਤੀ ਜਾਂਦੀ ਹੈ ਪਰ ਦੂਜੇ ਪਾਸੇ ਹੁਣ ਪੰਜਾਬ ਦੀ ਸਰਕਾਰ ਨੇ ਵੱਡਾ ਐਕਸ਼ਨ ਕਰਨ ਦੇ ਮੂਡ ਦੇ ਵਿੱਚ ਕਦੇ ਕਈ ਵੱਡੇ ਅਫਸਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੱਕੇ ਨੇ ਔਰ ਆਪਣੇ ਜਿਹੜੇ ਕਈ ਆਪਣੇ ਲੀਡਰ ਵੀ ਚੱਕੇ ਨੇ ਇਹ ਸਾਰਾ ਪੰਜਾਬ ਦੇਖ ਰਿਹਾ ਪਰ ਪੰਜਾਬ ਦੇ ਅੰਦਰ ਕੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਜਦੋਂ ਕਿ ਪੰਜਾਬ ਦੇ ਵਿੱਚ ਇੰਨੀ ਵੱਡੀ ਪੋਸਟ ਤੇ ਬਹਿ ਕੇ ਡੀਐਸਪੀ ਰੈਂਕ ਦੇ ਵਿੱਚ ਇਹ ਮਹਿਲਾਵਾਂ ਜਿਹੜੀਆਂ ਇਹ ਪੂਰੇ ਕਾਨੂੰਨ ਦੇ ਉੱਤੇ ਜਾਂ ਪੂਰੇ ਪ੍ਰਸ਼ਾਸਨ ਦੇ ਉੱਤੇ ਕਹਿੰਦੇ ਕਿ ਇਹ ਦਾਗ ਲਾਉਣ ਦੀ ਕੋਸ਼ਿਸ਼ ਕਰ ਜਾਂਦੀਆਂ ਨੇ ਪਰ ਇਹਨਾਂ ਦੇ ਉੱਤੇ ਲਗਾਮ ਕੱਸਣੀ ਬਣਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਨੂੰ ਡਿਸਮਿਸ ਕਰਕੇ ਘਰੇ ਭੇਜਣਾ ਚਾਹੀਦਾ ਕਿਉਂਕਿ ਪੰਜਾਬ ਦੀ ਪੁਲਿਸ ਪੂਰੀ ਬਦਨਾਮ ਹੋ ਜਾਂਦੀ ਹੈ ਇਹਦੇ ਵਿੱਚ ਕੋਈ ਪੰਜਾਬ ਦੀ ਪੁਲਿਸ ਦਾ ਦੋਸ਼ ਨਹੀਂ ਹੈ ਕਿਉਂਕਿ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਪ੍ਰਸ਼ਾਸਨ ਦੇ ਜ਼ਰੀਏ ਪੰਜਾਬ ਦੀ ਸਰਕਾਰ ਨੂੰ ਬਦਨਾਮ ਪੰਜਾਬ ਦੀ ਸਰਕਾਰ ਨੂੰ ਡੇਗਣ ਦਾ ਕੰਮ ਹਰ ਰੋਜ਼ ਕਰ ਰਹੇ ਨੇ ਤਾਂ ਹੁਣ ਜਿਹੜੇ ਉਹਨਾਂ ਦੇ ਪੱਤਰਕਾਰ ਨੇ ਉਹੀ ਖਬਰ ਲਾਉਣਗੇ ਇਹ ਗੱਲ ਯਾਦ ਰੱਖਿਓ ਮੇਰੀ ਹੋਏ ਖਬਰ ਲਾਉਣਗੇ ਕਿ ਭਗਵੰਤ ਮਾਨ ਦੇ ਰਾਜ ਦੇ ਅੰਦਰ ਡੀਐਸਪੀ ਮਹਿਲਾ ਇਸ ਤਰ੍ਹਾਂ ਦੇ ਕਾਰਨਾਮੇ ਕਰਦੀ ਫੜੀ ਗਈ ਹੈ ਇਸ ਖਬਰ ਦੇ ਪੂਰੇ ਪੰਜਾਬ ਦੇ ਅੰਦਰ ਹਰ ਪਾਸੇ ਚਰਚੇ ਹੋ ਰਹੇ ਨੇ ਤਾਂ ਕਿ ਹੁਣ ਸੁਖਵੀਰ ਸਿੰਘ ਬਾਦਲ ਇਸ ਮੁੱਦੇ ਪ੍ਰਤੀ ਕੇਰਨਗੇ ਇਹ ਤੁਸੀਂ ਆਉਣ ਵਾਲੀ ਖਬਰ ਦੇ ਵਿੱਚ ਵੇਖੋਗੇ ਕਿਉਂਕਿ ਸੁਖਵੀਰ ਸਿੰਘ ਬਾਦਲ ਕੋਲ ਕੋਈ ਵੀ ਮੁੱਦਾ ਪੰਜਾਬ ਦੇ ਅੰਦਰ ਨਹੀਂ ਹੈਗਾ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਤੇ ਕੀ ਸੰਗਿਆ ਲੈਂਦੇ ਨੇ ਕਿ ਇਸ ਤੇ ਪ੍ਰਤੀਕਰਮ ਆਉਂਦਾ ਉਹਨਾਂ ਦਾ ਇਹ ਵੀ ਦੇਖਣ ਵਾਲੀ ਗੱਲ ਹੈ ਕਿਉਂਕਿ ਖਬਰ ਬੜੀ ਇਹ ਹੈ ਮੈਂ ਡੀਐਸਪੀ ਇਹ ਮਹਿਲਾ ਉਹ ਕੁਵਾਰੀ ਹੈ ਜਿਹੜਾ ਕਾਰੋਬਾਰੀ ਹੈ ਉਹ ਵਿਆਹ ਹੈ ਐਸ ਕਰਕੇ ਇਸ ਖਬਰ ਨੇ ਤਰਕਾ ਮਚਾ ਦਿੱਤਾ ਤਾਂ ਠੀਕਾ ਪੰਜਾਬ ਵਾਲੇ ਜੁੰਨੇ ਭੈਣ ਭਰਾਣੇ ਮੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲੇ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ